જીએસપી ટીવી ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੈਂ ਲਵਦੀਪ कौर ਜੱਦਾ ਨਜ਼ਰ ਮਾਰਦੇ ਹਾਂ ਅੱਜ ਦੀਆਂ ਅਹਿਮ ਖਬਰਾਂ ਦੇ ਬੁਲੇਟਨ ਤੇ ਜੰਮੂ ਕਸ਼ਮੀਰ 'ਚ ਫੌਜ ਨੇ ਤਿੰਨ ਅਤਵਾਦੀਆਂ ਨੂੰ ਢੈਂਢੇਰੀ ਜੰਮੂ ਕਸ਼ਮੀਰ 'ਚ ਸ਼੍ਰੀਨਗਰ ਦੇ ਲੇਡਵੋਸ ਦੇ ਵਿੱਚ ਫੌਜ ਨੇ ਤਿੰਨ ਅਤਵਾਦੀਆਂ ਨੂੰ ਢੈਂਢੇਰੀ ਕਰ ਦਿੱਤਾ ਇਹ ਜਾਣਕਾਰੀ ਭਾਰਤੀ ਫੌਜ ਦੀ ਚਨਾਰ ਕੌਟ ਨੇ ਦਿੱਤੀ ਫੌਜ ਨੇ ਇਹ ਕਾਰਵਾਈ ਆਪਰੇਸ਼ਨ ਮਹਾਂਦੀਪ ਦੇ ਤਹਿਤ ਕੀਤੀ ਗਈ ਸੀ ਸੁਖਬੀਰ ਬਾਦਲ ਨੇ ਇੱਕ ਕਾਰ ਮਾਮਲੇ ਦੇ ਵਿੱਚ ਪੀਐਮ ਮੋਦੀ ਨੂੰ ਲਿਖੀ ਚਿੱਠੀ ਬੀਤੇ ਦਿਨ ਅੰਮਰਤਾਰੀ ਕੁੜੀ ਨੂੰ ਕਕਾਰ ਆਸਣੇ ਸ਼ਿਵਲ ਜਾਂਚ ਦੀ ਪ੍ਰੀਖਿਆ ਦੇਣ ਤੋਂ ਰੋਕਿਆ ਗਿਆ ਰੰਤਾਂ ਜੁਲੇਦੀ ਕੁੜੀ ਗੋਟ੍ਰਿਕ ਕੌਰ ਦੀ ਨਾਲ ਹੋਈ ਇਸ ਘਟਨਾ ਦੀ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖबीर ਬਾਦਲ ਨੇ ਸਖਤ ਨਿੰਦਾ ਕੀਤੀ ਸੁਖਬੀਰ ਬਾਦਲ ਨੇ ਪੀਐਮ ਨਰਿੰਦਰ ਮੋਦੀ ਨੂੰ ਚਿੱਠੀ ਲਿਖੀ ਤੇ ਮਾਮਲੇ 'ਚ ਸਿੱਧੇ ਤੌਰ ਤੇ ਦਖਲ ਦੇਣ ਦੀ ਅਪੀਲ ਕੀਤੀ ਤੇ ਨਾਲ ਹੀ ਰਾਜਸਥਾਨ ਹਾਈ ਕੋਰਟ ਨੂੰ ਵੀ ਸਿੱਖ ਕੁੜੀ ਗੋਟ੍ਰਿਕ ਕੌਰ ਨੂੰ ਪ੍ਰੀਖਿਆ ਦੇ ਲਈ ਇੱਕ ਵਿਸ਼ੇਸ਼ ਮੌਕਾ ਦੇਣ ਦੀ ਅਪੀਲ ਕੀਤੀ AGPC ਦੀ ਅੰਦਰੂਨੀ ਕਮੇਟੀ ਵੱਲੋਂ ਬੰਦੀ ਸਿਲੰਗ ਦੇ ਹਾਈ ਦੇ ਲਈ ਕੇਂਦਰ ਸਰਕਾਰ ਨੂੰ ਕੀਤੀ ਅਪੀਲ ਸੌਮਨੀ ਕੋਰ ਦੁਆਰਾ ਪ੍ਰਬੰਧਕ ਕਮੇਟੀ ਦੀ ਅੰਦਰੂਨੀ ਕਮੇਟੀ ਦੀ ਅਹਿਮ ਮੀਟਿੰਗ ਅੱਜ ਮੁੱਖ ਦਫ਼ਤਰ ਤੇਜਾ ਸਿੰਘ ਸਮੁੰਦਰੀ ਹਾਲ ਅੰਮ੍ਰਿਤਸਰ ਵਿਖੇ ਹੋਈ ਇਸ ਮੀਟਿੰਗ ਤੋਂ ਬਾਅਦ AGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧੌਂਵੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੇ ਦੌਰਾਨ ਗੰਭੀਰ ਮੁੱਦਿਆਂ 'ਤੇ ਵਿਚਾਰ ਕੀਤੀ ਜਦੋਂ ਜਦਵਿੰਦਰ ਕਾਤਰ ਮਾਮਲੇ ਦੇ ਵਿੱਚ ਫਰੀਦਕੋਟ ਪੁਲਿਸ ਨੇ ਇੱਕ ਮੁਲਜ਼ਮ ਦਾ ਕੀਤਾ ਐਨਕਾਊਂਟਰ ਫਰੀਦਕੋਟ ਪੁਲਿਸ ਨੇ ਜਦਵਿੰਦਰ ਕਾਤਰ ਮਾਮਲੇ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਬੀਤੇ ਦਿਨ ਪਿੰਡ ਗਮਨਾਵਾਲਾ ਵਿਖੇ ਜ਼ੋਗਵਿੰਦਰ ਦਾ ਕਤਲ ਕੀਤਾ ਗਿਆ ਪੁਲਿਸ ਦੇ ਅਨੁਸਾਰ ਇਸ ਮਾਮਲੇ ਦੇ ਵਿੱਚ ਸ਼ੂਟਰ ਦਾ ਐਂਕਾਊਂਟਰ ਕੀਤਾ ਗਿਆ ਇਹ ਕਾਰਵਾਈ ਐਸਐਸਪੀ ਪ੍ਰਗਿਆ ਜੈਨ ਦੀ ਅਗਵਾਈ ਚ ਕੀਤੀ ਗਈ ਬੈਂਕਾਕ ਦੇ ਬਾਜ਼ਾਰ ਦੇ ਵਿੱਚ ਇੱਕ ਸ਼ਖਸ ਨੇ ਕੀਤੀ ਗੋਲੀਬਾਰੀ ਥਾਈਲੈਂਡ ਦੀ ਰਾਸਥਾਨੀ ਬੈਂਕਾਕ ਦੇ ਇੱਕ ਬਾਜ਼ਾਰ ਦੇ ਵਿੱਚ ਫਾਇਰਿੰਗ ਹੋਣ ਦਾ ਮਾਮਲਾ ਜੋ ਹੈ ਸਾਹਮਣੇ ਆਇਆ ਦੱਸਿਆ ਜਾ ਰਿਹਾ ਹੈ ਕਿ ਸੋਮਵਾਰ ਨੂੰ ਬੈਂਕਾਕ ਦੇ ਸਭ ਤੋਂ ਮਸ਼ਹੂਰ ਬਾਜ਼ਾਰ ਦੇ ਵਿੱਚ ਬੰਦੂਕਦਾਰੀ ਦੀ ਗੋਲੀਬਾਰੀ ਕੀਤੀ ਹੁਣ ਤੱਕ ਇੱਥੇ 6 ਲੋਕਾਂ ਦੀ ਮੌਤ ਦੀ ਖਬਰ ਜੋ ਹੈ ਸਾਹਮਣੇ ਆਈ ਬੰਦੇ ਭਾਰਤ ਸਲੀਪਰ ਟ੍ਰੇਨ ਨਾਲ ਉਦੋਂ ਹੋਣਗੀਆਂ ਸ਼ੁਰੂ ਜਾਣਦੀ ਹਾਂ ਪੂਰੀ ਜਾਣਕਾਰੀ ਦੇਸ਼ ਵਿੱਚ ਰੇਲ ਯਾਤਰਾ ਨੂੰ ਵਧੇਰੇ ਤੱਤੀ ਵਧੇਰੇ ਆਰਾਮਦਾਇਕ ਬਣਾਉਣ ਦੇ ਲਈ ਹੁੰਦੇ ਭਾਰਤ ਸਲੀਪਰ ਪ੍ਰੇਨਾ ਤਿਆਰ ਕੀਤੇ ਜਾਣੇ। ਭਾਰਤ ਰੇਲਵੇ ਨੇ ਲੰਬੀ ਅਤੇ ਦਰਮਿਆਨੀ ਦੂਰੀ ਦੀ ਯਾਤਰਾ ਦੇ ਲਈ ਹੁੰਦੇ ਭਾਰਤ ਸਲੀਪਰ ਟ੍ਰੇਨਾਂ ਤਿਆਰ ਕੀਤੀਆਂ ਜਿਸ ਦੀ ਜਾਣਕਾਰੀ ਸੰਸਦ ਦੇ ਵਿੱਚ ਸਾਂਝੀ ਕੀਤੀ ਗਈ। ਮਾਨਸਰਕਾਰ ਦੇ ਗਰਜੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਨੇ ਸੋਮਵਾਰ ਨੂੰ ਮੋਹਾਲੀ ਦੇ ਵਿੱਚ ਪੰਜਾਬ ਸਰਕਾਰ ਦੀ ਲੈਂਡ ਪੋਲੀਸ ਨੀਤੀ ਦੇ ਖਿਲਾਫ ਪ੍ਰਦਰਸ਼ਨ ਕੀਤਾ। ਇਸ ਵਿਰੋਧ ਪ੍ਰਦਰਸ਼ਨ ਦੀ ਗਵਾਈ ਕੁਕ ਪਾਰਟੀ ਮੁਖੀ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀ ਸਿੰਘ ਬਾਦਲ ਨੇ ਕੀਤੀ ਮੀਂਹ ਦੇ ਵਿਚਕਾਰ ਉਹਨਾਂ ਨੇ ਲੈਂਡ ਪੂਲਿੰਗ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਨੂੰ ਜ਼ੋਰਦਾਰ ਠੇਰਿਆ